ਅੱਛਾ, ਹੁਣ ਤੂੰ ਮੇਰੀਆਂ ਰੀਸਾਂ ਕਰਿਆ ਕਰੇਂਗੀ? ਚੱਲ ਜਾ ਬਾਹਰ ਜਾ ਕੇ ਬਾਲਾ ਸਿਰ, ਇੱਥੇ ਦੇਖ ਲੈ ਕਿੰਨੇ ਵਾਲ ਖਿਲਾਰਤੇ। ਪਤਾ ਨਹੀਂ ਭਾਈ ਤੂੰ ਤਾਂ ਕਿਹੜੀ ਮਿੱਟੀ ਦੀ ਬਣੀ, ਤੈਨੂੰ ਤਾਂ ਸਾਰੇ ਕੰਮ ਨਾ ਕਹਿ ਕਹਿ ਕੇ ਕਰਾਉਣੇ ਪੈਂਦੇ ਆ। ਲੈ ਕੰਮ ਫੇਰ ਤੂੰ ਨਾ ਨੂੰ ਫੇਰ ਲਈ, ਢੇਰ ਲੱਗਾ ਪਿਆ ਕੱਪੜਿਆਂ ਧੋਣ ਵਾਲਾ, ਪਹਿਲਾਂ ਕੱਪੜੇ ਤਾਂ ਧੋ ਲੈ। ਲੈ ਦੇਖਾਂ ਰਮਨ ਨੂੰ ਕਿੱਥੇ ਹੈਗੀ, ਠੰਡੀ ਬਾਹਲੀ ਹੋ ਗਈ, ਅੱਜ ਤਾਂ ਵੜਿਆਉਣੀ ਪੈਣੀ ਆ। ਪਤਾ ਨਹੀਂ ਕੀ ਕਰੀ ਜਾਂਦੀ ਆ, ਬਾਹਰ ਜਾ ਕੇ ਦੇਖਦੀ ਆਂਗੀ, ਨਹੀਂ ਤਾਂ ਬੇਬੇ ਕਹੂਗੀ ਸਾਰਾ ਦਿਨ ਵੀ ਉਹੀ ਲੱਗੀ ਰਹਿੰਦੀ ਹੈਗੀ। ਦੇਖਾਂ ਜਾ ਕੇ ਕਿੱਧਰ ਗਈ।
ਖਾ ਲੋ, ਅੱਖਾਂ ਦਾ ਤਾਂ ਨਿਬੜ ਗਿਆ। ਹਾਏ, ਹੱਥ ਧੋ ਲਾਂ ਮਾੜੇ ਜੀ।
ਰਮਨ ਕੀ ਕਰੀ ਜਾਂਦੀ ਐ?
ਕੁਛ ਨੀ ਗਗਨਾ, ਕੱਖ ਜੇ ਪਾ ਕੇ ਹਟੀ ਸੀ ਇਹਨਾਂ ਨੂੰ।
ਤੂੰ ਵੀ ਨਾ ਤੈਥੋਂ ਤਾਂ ਬੇਲੀ ਨਹੀਂ ਬੈਠਿਆ ਜਾਂਦਾ, ਦਸ ਮਿੰਟ ਵੀ ਆਰਾਮ ਕਰ ਲੈ, ਬਿੱਕਰ ਵੀਰ ਵਰਗੇ ਆਪੇ ਪਾ ਪਾ ਦਿੰਦੇ।
ਚੱਲ ਕੋਈ ਨਾ, ਮੈਂ ਪਾਤੇ। ਤੇ ਤੂੰ ਕਿਵੇਂ ਆ ਗਈ ਇੱਧਰ? ਮੈਨੂੰ ਉੱਧਰ ਬੋਲ ਮਾਰ ਲੈਂਦੀ, ਨਾਲੇ ਤੂੰ ਕਹਿੰਦੀ ਮੈਨੂੰ ਅਲਰਜੀ ਆ ਪਸ਼ੂਆਂ ਤੋਂ, ਕਿ ਮੇਰੇ ਦਾਣੇ ਜੇ ਹੋ ਜਾਂਦੇ ਨੇ।
ਮੈਂ ਕਾਹਨੂੰ ਆਉਂਦੀ ਸੀ ਇੱਧਰ, ਉਹ ਤਾਂ ਮੈਂ ਪੋਚੇ ਲਾਉਣ ਲੱਗਦੀ ਸੀ, ਉਹ ਮੁੰਡਾ ਨਾਲ ਹੀ ਉੱਠ ਖੜਿਆ, ਹੁਣ ਉਹ ਠੰਡੇ ਪਾਣੀ 'ਚ ਹੱਥ ਪਾਉਂਦਾ। ਮੈਂ ਤਾਂ ਤਾਂ ਤੈਨੂੰ ਇੱਧਰ ਦੇਖਣ ਆ ਗਈ, ਮੈਂ ਕਿਹਾ ਕੀ ਕਰੀ ਜਾਂਦੀ ਆ ਰਮਨ। ਉਹ
ਜਵਾਕ ਤਾਂ ਹੀ ਕਰਦੇ ਹੁੰਦੇ ਆ ਗਗਨ।
ਉਹ ਤਾਂ ਮੈਂ ਸਮਝਦੀ ਹਾਂ ਤੇਰੀ ਗੱਲ, ਤੈਨੂੰ ਕਿਹੜਾ ਟਿਕਣਾ ਮਿਲਦਾ ਸਾਰਾ ਦਿਨ, ਕਦੇ ਗੋਹਾ ਪੱਥਦੀ ਐ, ਕਦੇ ਕੱਖ ਪਾਉਣੀ ਐ, ਕਦੇ ਕਿਵੇਂ। ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਜੇ ਤੂੰ ਮਾੜਾ ਜਿਹੀ ਸਫਾਈ ਕਰ ਦਿੰਦੀ, ਮੈਂ ਮੁੰਡਾ ਸਾਂਭ ਲੈਂਦੀ, ਜੇ ਉਹ ਬਿਮਾਰ ਹੋ ਗਿਆ ਚੌਗਣੇ ਪੈਸੇ ਲੱਗ ਜਾਣਗੇ ਉੱਤੇ।
ਚੱਲ ਕੋਈ ਨਾ, ਮੈਂ ਲਾ ਦਿੰਦੀ ਆ ਪੋਚਾ।
ਹੋਰ
ਪੋਚੇ ਦੀ ਕੀ ਗੱਲ ਆ, ਮੈਂ ਲਾ ਦਿੰਦੀ ਆ। ਲੈ ਲਾ ਆਉਂਦੀ ਆ ਪੋਚਾ।
ਰਮਨ ਐਂ ਕਰੀ, ਪਹਿਲਾਂ ਮੇਰੇ ਕਮਰੇ ਚ ਲਾ ਦੀ, ਫਿਰ ਮੈਂ ਮੁੰਡਾ ਲੈ ਕੇ ਬੈਠ ਜੂੰਗੀ ਉੱਥੇ, ਨਹੀਂ ਉਹ ਗਿੱਲੇ ਥਾਵੇਂ ਤੁਰਿਆ ਫਿਰੂਗਾ।
ਚੱਲ ਲਾ ਦਿੰਦੀ ਆ।
ਲੈ ਕਰ ਗਈ ਸਕੀਮ ਕੰਮ, ਇਹ ਤਾਂ ਵਿੜ ਗਈ, ਹੁਣ ਸਾਰੇ ਪੋਚੇ ਲਾ ਦੂਗੀ।
ਨਿਗਾਹ ਕਰਾਂ ਕੀ ਕਰਦੀ ਐ?
ਹਾਂ ਮੰਮੀ, ਕੀ ਕਰਨਾ ਸੀ, ਮੁੰਡੇ ਨੂੰ ਟਿਕਾਉਣੀ ਆ, ਠੰਡੇ ਥਾਵੇਂ ਨਾ ਫਰਸ਼ ਤੇ ਭੱਜਦਾ ਗਾ, ਤਾਂ ਉਹਨੂੰ ਕਿਹਾ ਹੈਗਾ ਰਮਨ ਨੂੰ, ਮੈਂ ਕਿਹਾ ਤੂੰ ਪੋਚਾ ਲਾ ਦੇ, ਉਹ ਠੰਡੇ ਪਾਣੀ 'ਚ ਹੱਥ ਪਾਉਂਦਾ।
ਕੁੜੇ ਸਾਰਾ ਦਿਨ ਵਿਚਾਰੀ ਕੰਮ ਧੰਦਾ ਕਰਦੀ ਰਹਿੰਦੀ ਐ, ਹੈ ਉਹ ਕਿਸੇ ਨੂੰ ਜਵਾਬ ਨਹੀਂ ਦਿੰਦੀ ਹੈਗੀ, ਤੇ ਤੂੰ ਵੀ ਮਾੜਾ ਮੋਟਾ ਉਹਦੇ ਨਾਲ ਕੰਮ ਧੰਦਾ ਕਰਾ ਦਿਆ ਕਰ।
ਇਹ ਬੇਬੇ ਕੀ ਕਰਦੀ ਆ ਉਹ, ਦਿਮਾਗ ਤਾਂ ਉਹਦਾ ਐਡਾ ਸਿੱਧਾ ਹੈਗਾ, ਜੇ ਕੋਈ ਕੰਮ ਕਰਦੀ ਆ ਦੁੱਗਣਾ ਵਿਗਾੜ ਕੇ ਧਰ ਦਿੰਦੀ ਆ।
ਕੁੜੇ ਜੇ ਉਹ ਸਿੱਧੀ ਸਾਦੀ ਐ ਵਿਚਾਰੀ, ਹੈ ਤੂੰ ਸਾਰਾ ਦਿਨ ਮੂਹਰੇ ਲਾਈ ਰੱਖਦੀ ਐ ਉਹਨੂੰ, ਆਹ ਕਰ ਲੈ ਉਹ ਕਰ ਲੈ।
ਨਾ ਬੇਬੇ ਮੇਰੀ ਗੱਲ ਸੁਣ, ਜੇ ਤਾਂ ਉਹਨੂੰ ਰੋਟੀ ਪਕਾਉਣ ਨੂੰ ਕਹਿਣੀ ਆ ਤਾਂ ਗੋਡੇ ਗੋਡੇ ਆਟਾ ਚੜਾ ਦਿੰਦੀ ਐ, ਚੱਜ ਨਾਲ ਪਰਾਤ ਨਹੀਂ ਧੋਂਦੀ ਹੈਗੀ, ਭਾਂਡੇ ਨਹੀਂ ਚੱਜ ਨਾਲ ਮਾਂਜਦੀ ਹੈਗੀ, ਕੁਛ ਨਹੀਂ ਉਹਨੂੰ ਕਰਨਾ ਆਉਂਦਾ। ਹੁਣ ਝਾੜੂ ਪੋਚਾ ਵੀ ਨਾ ਕਰਾਵਾਂ ਉਹਦੇ ਤੋਂ?
ਕਰਾ ਲਿਆ ਕਰ ਭਾਈ, ਤੂੰ ਬਹਿ ਜਾ ਕਰ ਬੈੱਡ ਤੇ ਮੁੰਡੇ ਦਾ ਪੱਜ ਲਾ ਕੇ। ਮੈਨੂੰ ਤਾਂ ਦੇਖ ਦੁੱਖ ਆਉਂਦਾ ਵਿਚਾਰੀ ਦਾ ਉਹਦਾ, ਜੇ ਉਹ ਨਰਮ ਐ, ਹੈ ਸਿੱਧੀ ਸਾਦੀ ਐ, ਤਾਂ ਉਹਨੂੰ ਸਾਰਾ ਦਿਨ ਕੰਮ 'ਚ ਹੀ ਲਾਈ ਰੱਖਣਾ ਹੈਗਾ।
ਫਿਰ ਕਿੰਨਾ ਕੁ ਕੰਮ ਕਰਦੀ ਆ ਉਹ, ਇੰਨਾ ਕੁ ਤਾਂ ਘਰੇ ਆਪਦੇ ਸਾਰੇ ਹੀ ਕਰਦੇ ਆ, ਨਾਲੇ ਮੈਂ ਕੀ ਕੋਈ ਉਹਨੂੰ ਬਾਹਰ ਕਿਸੇ ਦੇ ਘਰੇ ਕੰਮ ਕਰਾਉਣੀ ਗੀ, ਆਪਦੇ ਘਰੇ ਤਾਂ ਹਰੇਕ ਹੀ ਕਰਦਾ ਗਾ। ਫਿਰ ਕੀ ਹੋ ਗਿਆ, ਮੇਰਾ ਜਵਾਕ ਨਿਆਣਾ, ਮੈਂ ਸਾਂਭਣਾ ਨਹੀਂ ਹੁਣ ਉਹ?
ਰਲ ਮਿਲ ਕੇ ਕਰ ਲਿਆ ਕਰੋ, ਇਹ ਕੀ ਗੱਲ ਹੋਈ ਵੀ ਉਹਦੇ ਗਲ ਪਾਉਣਾ ਸਾਰਾ ਕੰਮ।
ਚੱਲ ਚੰਗਾ ਭਾਈ, ਤੁਹਾਡਾ ਤਾਂ ਆਹੀ ਹਾਲ ਰਹੂਗਾ, ਮੈਂ ਤਾਂ ਜਵਾਕ ਸਾਂਭਦੀ ਆਂ ਆਪਦਾ।
ਆਹੋ, ਆਪ ਤਾਂ ਨਹਾ ਲੈਂਦੀ ਹੈ ਤੜਕੇ ਸੁਰਖੀਆਂ ਬਿੰਦੀਆਂ ਲਾ ਕੇ ਬੈਠੀ ਰਹਿੰਦੀ ਹੈ, ਤੇ ਉਹਨੂੰ ਹੁਕਮ ਚਲਾਈ ਜਾਂਦੀ ਸਾਰਾ ਦਿਨ, ਆਹ ਕਰ ਲੈ ਆਹ ਕਰ ਲੈ।
ਲਾ ਤਾ ਪੋਚਾ ਰਮਨ, ਉਧਰ ਸਮਾਰ ਕੇ ਚੰਗੀ ਤਰ੍ਹਾਂ ਜੇ ਲਾ, ਕਿੰਨੇ ਦਾਗ ਪਏ ਨੇ, ਨਾਲੇ ਆਹ ਪਾਣੀ ਦੇਖ ਲੈ ਕਿੰਨਾ ਗੰਦਾ ਹੋਇਆ ਪਿਆ, ਇਹਨੂੰ ਬਦਲ ਲਿਆ, ਸਾਫ਼ ਪਾਣੀ ਨਾਲ ਲਾ ਪੋਚੇ।
ਹਾਂ, ਬਦਲ ਲਿਆਉਣੀ ਆ ਭੈਣੇ।
ਲੈ ਕੰਮ ਤਾਂ ਨਿਬੜ ਗਏ, ਬਿੰਦਕ ਬਹਿਣੀ ਹੈਗੀ, ਤੜਕੇ ਦੇ ਲੱਗੇ ਆ। ਸੁਨੇਹਾ ਦੇ ਆਰਾਮ ਕਰਦੀ ਆ ਬਿੰਦਕ।
ਲਾ ਤਾ ਪੋਚਾ ਰਮਣ?
ਹਾਂ, ਲਾਤਾ ਗਗਨ ਪੁੱਛ ਤਾਂ।
ਕੁੜੇ ਆਹ ਪੋਚਾ ਲਾ ਕੇ ਧੋਣਾ ਨਹੀਂ ਸੀ, ਬੇਬੇ ਬੋਲੂਗੀ ਵੀ ਐਂ ਸਿੱਟਤਾ। ਨਾਲੇ ਨਾ ਮੈਂ ਸਬਜ਼ੀ ਲਿਆ ਕੇ ਦਿੰਨੀ ਆ, ਸਬਜ਼ੀ ਕੱਟ ਕੇ ਰੱਖ ਦੇ, ਬਣਾ ਮੈਂ ਆਪੇ ਦੇਊਂਗੀ। ਐਂ ਕਰ, ਉੱਥੇ ਚੁੱਲ੍ਹੇ ਮੂਹਰੇ ਆ ਜਾ।
ਚੱਲ ਭੈਣੇ।
ਲੈ ਆ ਤਾਂ ਰੱਬ ਨੇ ਵਧੀਆ ਕੀਤਾ ਜਿਹੜਾ ਇਹ ਮੇਰੀ ਜਠਾਣੀ ਆ ਭੋਲੀ ਜੀ, ਜਿਹੜਾ ਕੰਮ ਕਹਿਣੀ ਆ ਵਿਚਾਰੀ ਚੁੱਪ ਕਰਕੇ ਕਰ ਦਿੰਦੀ ਹੈ। ਨਹੀਂ ਮੈਨੂੰ ਤਾਂ ਟੈਨਸ਼ਨ ਪੈ ਗਈ ਸੀ ਵੀ ਗੋਗੀ ਨਾਲ ਵਿਆਹ ਕਰਾਉਣ ਤੋਂ ਬਾਅਦ ਇਹਨਾਂ ਦਾ ਤਾਂ ਐਡਾ ਟੱਬਰ ਹੈ, ਮੇਰਾ ਤਾਂ ਪਤਾ ਨਹੀਂ ਕੰਮ 'ਚ ਕੀ ਬਣੂਗਾ। ਇਹ ਤਾਂ ਰੱਬ ਨੇ ਨਾ ਮੈਨੂੰ ਫ੍ਰੀ ਦੀ ਨੌਕਰਾਣੀ ਦੇਤੀ, ਜਿਹੜਾ ਕੰਮ ਕਹਿਣੀ ਆ ਉਹੀ ਕਰ ਦਿੰਦੀ ਹੈ। ਇਹ ਮੇਰੇ ਨਾਲ ਤਾਂ ਉਹ ਗੱਲ ਹੋ ਗਈ ਵੀ ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ। ਚੱਲ ਵਧੀਆ, ਸਾਰਾ ਕੰਮ ਕਰ ਦਿੰਦੀ ਹੈ। ਚੱਲ ਮੈਂ ਤਾਂ ਮੁੰਡਾ ਦੇਖਾਂ ਜਾ ਕੇ, ਕਿਤੇ ਹੋਰ ਨਾ ਡਿੱਗ ਡੁੱਗ ਪਏ ਬੈੱਡ ਤੋਂ।
ਲੈ ਰੱਬ ਰਾਖਾ, ਮੈਂ ਤਾਂ ਮੁੰਡੇ ਨੂੰ ਦੇਖਾਂ ਜਾ ਕੇ। ਹੁਣ ਗੱਲ ਤਾਂ ਮੈਨੂੰ ਕਰਨੀ ਪਊਗੀ ਬਿੱਕਰ ਤੇ ਗੋਗੀ ਨਾਲ, ਲੜਾਈ ਤਾਂ ਪਊਗੀ ਹੋਈ। ਹੁਣ ਜੇ ਉਹ ਵਿਚਾਰੀ ਨਰਮ ਹੈਗੀ ਹੈ ਤਾਂ ਫਿਰ ਉਸੇ ਨੂੰ ਹੀ ਕੰਮ ਲਾਈ ਰੱਖਣਾ ਹੈ। ਬਾਕੀ ਉਹਦੇ ਵਿਚਾਰੀ ਦੇ ਕੋਈ ਮਗਰ ਮੂਰੇ ਨਹੀਂ ਹੈਗਾ। ਫਿਰ ਇਹ ਵੀ ਗੱਲ ਹੈਗੀ, ਜੇ ਉਹ ਵਿਚਾਰੀ ਦੇ ਕੋਈ ਮਗਰ ਮੂਰੇ ਨਹੀਂ ਹੈਗਾ, ਫਿਰ ਉਹਨੂੰ ਉਹੀ ਤਪਾਈ ਜਾਣਾ, ਉਹੀ ਉਹਦੇ ਸਾਰਾ ਦਿਨ ਉਸੇ ਨੂੰ ਕਹੀ ਜਾਣਾ ਵੀ ਐਂ ਕਰ ਲੈ, ਉਹ ਕਰ ਲੈ, ਬਾਹ ਕਰ ਲੈ। ਆਪ ਡੱਕਾ ਨਹੀਂ ਤੋੜਦੀ ਹੈਗੀ ਹੈ। ਪਾਣੀ ਦਾ ਗਲਾਸ ਵੀ ਉਹਨੂੰ ਮੰਜੇ ਤੇ ਆਪ ਮੰਗਦੀ ਹੈ, ਉਹ ਤੋਂ ਮੰਗਦੀ ਹੈ ਬੋਲ ਮਾਰ ਮਾਰ ਕੇ। ਐਂ ਤਾਂ ਭਾਈ ਮੈਨੂੰ ਨਹੀਂ ਗੱਲ ਚੰਗੀ ਲੱਗਦੀ, ਮੈਨੂੰ ਕੁਝ ਕਰਨਾ ਪਊਗਾ।
ਹਾਏ ਹਾਏ, ਰੁਕ ਜਾ ਰੁਕ ਜਾ, ਖੜ ਜਾ। ਨੀ ਕੁੜੇ, ਤੇਰੇ ਕੋਲੇ ਆ ਕਹੀ ਪਈ ਹੈਗੀ, ਤੂੰ ਚੱਕ ਕੇ ਕਹੀ ਨਾਲ ਪਾਲਾ, ਹੱਥਾਂ ਨਾਲ ਗੋਹਾ ਚੱਕੀ ਜਾਨੀ ਹੈਗੀ। ਫਿਰ ਉਦੋਂ ਬਾਅਦ ਚ ਤਾਂ ਧਾਰਾਂ ਕੱਢਣੀਆਂ ਹੁੰਦੀਆਂ ਨੇ, ਫਿਰ ਦੁੱਧ ਚੋਂ ਮੁਸਕ ਆਉਂਦਾਗਾ, ਮੁਸਕ ਆਉਣ ਲੱਗ ਜਾਂਦਾ ਹੱਥਾਂ ਚੋਂ ਗੋਹੇ ਦਾ। ਪਤਾ ਨਹੀਂ ਭਾਈ ਤੂੰ ਤਾਂ ਕਿਹੜੀ ਮਿੱਟੀ ਦੀ ਬਣੀ, ਤੈਨੂੰ ਤਾਂ ਸਾਰੇ ਕੰਮ ਨਾ ਕਹਿ ਕਹਿ ਕੇ ਕਰਾਉਣੇ ਪੈਂਦੇ ਆ। ਆ ਕਹੀ ਨਾਲ ਚੱਕ ਲਾ, ਫਿਰ ਮੁਸਕ ਆਈ ਜਾਂਦਾ ਰਹਿੰਦਾਗਾ। ਘਰ ਦਾ ਹੋਰ ਕੰਮ ਵੀ ਕਰਨਾ ਹੁੰਦਾਗਾ ਕੋਈ।
ਚਾਹ ਪੀਏ ਯਾਰ। ਗਗਨ, ਚਾਹ ਲਿਆ ਯਾਰ ਮੇਰੇ ਵਾਸਤੇ।
ਲਿਆਉਣੀ ਆ।
ਆ ਲਓ, ਪੀ ਲਓ।
ਲਿਆ ਯਾਰ। ਤੂੰ ਕਿਵੇਂ ਬੌਂਦਲੀ ਜੀ ਫਿਰਦੀ ਐ?
ਕੀ ਦੱਸਾਂ, ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦਾ ਹੈਗਾ, ਥੱਕ ਜਾਈਦਾ ਸਾਰਾ ਦਿਨ ਕੰਮ ਕਰ ਕਰਕੇ।
ਹੂੰ। ਉਹ ਚੱਲ ਤੂੰ ਭਾਬੀ ਨਾਲ ਲੱਗ ਲਗਾ ਕੇ ਕਰਾ ਲਿਆ ਕਰ, ਉਹ ਤਾਂ ਭੋਲੀ ਐ ਵਿਚਾਰੀ, ਨਾਲ ਕਰਾ ਦਿਆ ਕਰ ਉਹਦੇ ਮਾੜਾ ਮੋਟਾ ਕੁਛ।
ਸਾਰਾ ਮੇਰੇ ਸਿਰ ਤੇ ਹੈ, ਉਹ ਕਿੱਥੇ ਕੁਛ ਕਰਦੀ ਹੈ? ਜੇ ਉਹਨੂੰ ਕੁਛ ਕਰਨ ਨੂੰ ਕਹਿਣੀ ਹੈ ਤਾਂ ਦੁੱਗਣਾ ਵਿਗਾੜ ਕੇ ਧਰ ਦਿੰਦੀ ਹੈ। ਨਾ ਉਹਨੂੰ ਰੋਟੀ ਟੁੱਕ ਦਾ ਪਤਾ ਹੈ, ਨਾ ਉਹਨੂੰ ਸਾਫ਼ ਸਫਾਈ ਦਾ ਪਤਾ ਹੈ, ਸਾਰਾ ਆਪ ਹੀ ਕਰਨਾ ਪੈਂਦਾ ਹੈਗਾ। ਉਹ ਕਿੱਥੇ ਕਰਦੀ ਹੈਗੀ? ਜੇ ਕਰਦੀ ਹੈ ਤਾਂ ਚੌਗਣਾ ਵਿਗਾੜ ਕੇ ਧਰ ਦਿੰਦੀ ਹੈ। ਚੱਲ ਤੁਸੀਂ ਐਂ ਕਰੋ, ਚਾਹ ਪੀ ਕੇ ਗਲਾਸ ਇੱਥੇ ਹੀ ਧਰ ਦਿਓ।
ਠੀਕ ਆ, ਚੱਲ ਲੱਗ ਲਗਾ ਕੇ ਕਰਾ ਲਿਆ ਕਰ ਯਾਰ ਨਾਲ।
ਬਸ ਕੋਈ ਨਾ, ਚੱਲ ਮੈਂ ਅੰਦਰ ਕੰਮ ਕਰਦੀ ਸੀ ਕੋਈ।
ਵੇ ਵਿਕਰਾ, ਉਰੇ ਆ।
ਹਾਂ ਬੇਬੇ। ਹਾਂ ਬੇਬੇ।
ਵੇ ਤੂੰ ਕਿਹੜੇ ਕੰਮਾਂ 'ਚ ਰੁੱਝਿਆ ਰਹਿਣਾ ਸਾਰਾ ਦਿਨ?
ਬੇਬੇ ਖੇਤ ਪਾਣੀ ਲਾਉਣਾ ਦੀ ਕਣਕ ਨੂੰ, ਰਾਤ ਨੂੰ ਲਾਈਟ ਚੱਲੀ ਜਾਂਦੀ ਰਾਤ ਦੀ। ਹੁਣ ਦੇਖਦਾ ਜੇ ਗੋਗੀ ਵਿਹਲਾ ਹੋਇਆ ਉਹਨੂੰ ਭੇਜ ਦੂੰਗਾ, ਮੈਂ ਦੋ ਘੰਟੇ ਸੌ ਲੂੰਗਾ।
ਮੈਂ ਤੈਨੂੰ ਐਂ ਕਹਿੰਦੀ ਆ, ਰਮਨ ਬਾਰੇ ਨਾ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਿ ਰਮਨ ਕੀ ਹੋ ਗਿਆ?
ਵੀ ਮੈਂ ਤਾਂ ਐਂ ਕਹਿੰਦੀ ਸੀ ਵੀ ਚੱਲ ਕਾਹਨੂੰ ਗੱਲ ਛੇੜਨੀ ਐ ਗਾਹਾਂ, ਮੈਥੋਂ ਤਾਂ ਨਾ ਪਰ ਭੋਲੇ ਬੰਦੇ ਨਾਲ ਭਾਈ ਧੱਕਾ ਝੱਲਿਆ ਨਹੀਂ ਜਾਂਦਾ ਹੈਗਾ।
ਪਰ ਗੱਲ ਕੀ ਹੋ ਗਈ ਬੇ?
ਗੱਲ ਤਾਂ ਐਂ ਹੈ ਭਾਈ, ਹੈਂ ਹੁਣ ਸਾਰਾ ਦਿਨ ਉਹ ਤਾਂ ਮਹਾਰਾਣੀ ਬੈਠੀ ਰਹਿੰਦੀ ਹੈਗੀ ਸੱਜ ਵੱਜ ਕੇ, ਹੈਂ ਤੇ ਉਹ ਵਿਚਾਰੀ ਨੂੰ ਰਮਨ ਨੂੰ ਸਾਰਾ ਦਿਨ ਕੰਮ ਨੂੰ ਕਹੀ ਜਾਂਦੀ ਹੈ, ਆਹ ਕਰ ਲੈ, ਉਹ ਕਰ ਲੈ। ਹੁਣ ਮੈਂ ਕੀ ਕਰਾਂ, ਮੈਂ ਵਿੱਚ ਵਿਚਾਲੇ ਫਸੀ ਪਈ ਹੈਗੀ। ਹੁਣ ਜੇ ਮੈਂ ਬੋਲਦੀ ਆ ਤਾਂ ਮੈਨੂੰ ਡਰ ਲੱਗਦਾ ਵੀ ਕਿਤੇ ਕਲੇਸ਼ ਨਾ ਹੋ ਜੇ।
ਚੱਲ ਬੇਬੇ ਠੰਡ ਹੈਗੀ, ਆਪੀ ਰਲ ਮਿਲ ਕੇ ਕਰ ਲੈਂਦੇ, ਕੋਈ ਵੱਧ ਕਰ ਲੈਂਦਾ, ਕੋਈ ਘੱਟ ਕਰ ਲੈਂਦਾ।
ਕਾਹਨੂੰ ਸਾਰਾ ਦਿਨ ਉਹ ਉਹੀ ਕਰੀ ਜਾਂਦੀ ਹੈਗੀ, ਆਪ ਤਾਂ ਕਰਦੀ ਹੀ ਨਹੀਂ, ਕੁਛ ਵੀ ਨਹੀਂ ਕਰਦੀ ਹੈਗੀ।
ਅੱਛਾ ਬੇਬੇ।
ਐਂ ਹੈ ਭਾਈ, ਹੈਂ ਸਾਰਾ ਦਿਨ ਉਹਨੂੰ ਕਹੀ ਜਾਊਗੀ ਆਹ ਨਹੀਂ ਪੋਚੇ ਚੱਜ ਦੇ ਲਾਏ, ਉਹ ਨਹੀਂ ਕੰਮ ਚੱਜ ਦਾ ਕਰਿਆ, ਉਹ ਤੋਂ ਦੁਬਾਰੇ ਦੁਬਾਰੇ ਕਰਾਉਂਦੀ ਹੈ। ਹੈਂ ਫਿਰ ਇਹ ਤਾਂ ਗੱਲ ਠੀਕ ਨਹੀਂ ਹੈਗੀ ਵੀ ਜਿਹੜੀ ਉਹ ਉਹਦੇ ਤੇ ਚੌਧਰ ਛਾਂਟੀ ਜਾਂਦੀ ਹੈ ਸਾਰਾ ਦਿਨ, ਆਪ ਬੈਠੀ ਰਹਿੰਦੀ ਹੈ ਨਾ ਧੋ ਕੇ ਤੜਕੀ ਬਹਿ ਜਾਂਦੀ ਹੈਗੀ। ਹੈਂ ਤੇ ਮੰਜੇ ਦੀ ਪਾਣੀ ਭਾਲੂਗੀ, ਆਖੇ ਮੈਨੂੰ ਰੋਟੀ ਫੜਾ ਜਾ ਪਾ ਕੇ, ਭਾਂਡੇ ਚੱਕ ਕੇ ਲੈ ਜਾ, ਸੌ ਕੰਮ ਉਹਨੂੰ ਹੀ ਕਹੀ ਜਾਊਗੀ, ਆਪ ਤਾਂ ਕਰਦੀ ਨਹੀਂ ਹੈਗੀ ਕੁਛ ਵੀ।
ਨਾ ਬੇਬੇ, ਰਾਮ ਗਗਨ ਵੀ ਕਰਦੀ ਹੂੰ ਮਾੜਾ ਮੋਟਾ ਤਾਂ।
ਕਾਹਨੂੰ ਕੁਛ ਨਹੀਂ ਕਰਦੀ ਹੈਗੀ ਉਹ ਤਾਂ।
ਨਹੀਂ ਬੇਬੇ, ਗਗਨ ਐ ਤਾਂ ਕਰਦੀ ਹੂੰ ਮਾੜਾ ਮੋਟਾ, ਚੱਲ ਛੋਟੀ ਆ ਫਿਰ ਕੀ ਹੋਇਆ, ਘੱਟ ਕਰ ਲੈਂਦੀ ਹੋਣੀ।
ਉਹ ਤਾਂ ਡੱਕਾ ਦੂਰਾ ਵੀ ਨਹੀਂ ਕਰਦੀ ਹੈਗੀ, ਹੱਦ ਹੋ ਗਈ ਤੇਰੇ ਵਾਲੀ ਵੀ। ਹੈਂ ਤੈਨੂੰ ਆਪਦੀ ਮਾਂ ਤੇ ਯਕੀਨ ਵੀ ਨਹੀਂ ਹੈਗਾ।
ਕੁਛ ਵੀ ਨਹੀਂ ਕਰਦੀ, ਕੁਛ ਵੀ ਨਹੀਂ ਕਰਦੀ ਬੇਬੇ।
ਕੁਛ ਨਹੀਂ ਕਰਦੀ, ਉਹਦੇ ਹੱਥ ਪੈਰ ਦੇਖ ਕਹੇ ਜਿਹੇ ਹੋਏ ਪਏ ਨੇ ਠੰਡ 'ਚ, ਹੈਂ ਤੇ ਠੰਡੇ ਪਾਣੀ 'ਚ ਕਦੇ ਗਰਮ ਪਾਣੀ 'ਚ ਪਾਈ ਜਾਂਦੀ ਹੈਗੀ, ਸਾਰੇ ਹੱਥ ਪੈਰ ਖਰਾਬ ਹੋ ਗਏ ਉਹਦੇ।
ਚੱਲ ਮੈਂ ਗੋਗੀ ਨਾਲ ਕਰੂੰ ਗੱਲ ਬੇਬੇ ਫਿਰ।
ਮੇਰਾ ਤਾਂ ਢਿੱਡ ਮੱਚਦਾ ਨਾ ਫਿਰ। ਦੱਸ ਦੇਖ ਭਾਈ, ਮੇਰੀ ਗੱਲ ਸੁਣ, ਗੋਗੀ ਨਾਲ ਗੱਲ ਕਰਨੀ ਪਊਗੀ ਆਪਾਂ ਨੂੰ ਬੈਠ ਕੇ।
ਬੇਬੇ ਗਗਨ ਹੈਗੀ ਨਿਆਣੀ, ਠੀਕ ਹੈ, ਜੇ ਮੈਂ ਗੋਗੀ ਨੂੰ ਕਹੂੰਗਾ ਗੋਗੀ ਗਗਨ ਨਾਲ ਲੜੂਗਾ, ਮੈਂ ਤਾਂ ਕਰਕੇ ਕਹਿੰਦਾ ਸੀ ਮੈਨੂੰ ਵੀ ਨਾ ਗੱਲ ਕਰਦਾ ਮੈਂ।
ਮੈਂ ਤਾਂ ਭਾਈ ਸਿੱਧੇ ਪੰਥੇ ਗੱਲ ਕਰਨੀ ਪਊਗੀ, ਮੈਂ ਨਹੀਂ ਹੁਣ ਹਟਦੀ ਹੈਗੀ ਗੱਲ ਕਰੇ ਬਿਨਾਂ।
ਚੱਲ ਮੈਂ ਕਰ ਲੂੰ ਬੇਬੇ ਗੋਗੀ ਨਾਲ ਗੱਲ ਫਿਰ, ਹੋਰ ਕੀ ਆ।
ਇਹ ਪਤਾ ਨਹੀਂ ਕਿਹੜੀ ਦੁਨੀਆ 'ਚ ਵੱਸਦਾ ਹੈਗਾ, ਇਹਨੂੰ ਐ ਨਹੀਂ ਚੱਜ ਵੀ ਘਰੇ ਕੀ ਹੋਈ ਜਾਂਦਾ ਕੀ ਨਹੀਂ ਹੋਈ ਜਾਂਦਾ। ਹੈ ਹੁਣ ਮੈਂ ਦੱਸ ਕੀ ਕਰਾਂ, ਮੈਨੂੰ ਤਾਂ ਭਾਈ ਸਰਦਾ ਨਹੀਂ ਹੈਗਾ, ਮੈਂ ਤਾਂ ਹੁਣ ਦੇਖਦੀ ਹਾਂ ਸਰਦਾ ਨਾ, ਐ ਮੈਥੋਂ ਝੱਲਿਆ ਨਹੀਂ ਜਾਂਦਾ।
ਆ ਗਿਆ ਬਾਈ ਓਏ?
ਹਾਂ ਬਾਈ, ਆ ਗਿਆ। ਮੈਂ ਤਾਂ ਖੇਤ ਸੀਗਾ ਰਾਤ ਦਾ, ਲਾਈਟ ਆਈ ਹੋਈ ਸੀਗੀ, ਅੱਧੀ ਕਣਕ ਤਾਂ ਰਮ ਗਈ, ਅੱਧੀ ਕੁ ਰਹਿ ਗਈ।
ਅੱਛਾ, ਹਾਂ ਹਾਂ, ਅੱਛਾ
ਲਾਈਟ ਬਾਗੀ, ਮਤਲਬ ਦਿਨੇ ਆਊਗੀ।
ਅੱਛਾ, ਲਾਈਟ ਦਿਨੇ ਆਊਗੀ?
ਹਾਂ, ਜੇ ਤੈਨੂੰ ਟਾਈਮ ਹੋਇਆ ਤੂੰ ਜਾ ਆਈ ਖੇਤ, ਜਾਂ ਬਾਬੇ ਸਾਧ ਨੂੰ ਫੋਨ ਕਰ ਲਈ।
ਅੱਛਾ ਠੀਕ ਹੈ ਠੀਕ ਹੈ, ਕੋਈ ਨਹੀਂ।
ਤੇ ਇੱਕ ਬੇਬੇ ਨੇ ਬੇਬੇ ਗੱਲ ਕਹਿੰਦੀ ਸੀ ਯਾਰ, ਉਹ ਕਿਉਂਕਿ ਬੇਬੇ ਕਹਿੰਦੀ ਸੀ ਯਾਰ, ਕਹਿੰਦੀ ਵੀ ਰਾਮਣ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈਗੀ, ਗਗਨ ਡੱਕਾ ਕਰਦੀ ਹੈ, ਉੱਤੋਂ ਉਹ ਰੋਹ ਮਾਰਦੀ ਹੈਗੀ।
ਕਿਹੜੀ ਗੱਲ? ਹੂੰ ਹੂੰ
ਤੂੰ ਯਾਰ ਗਗਨ ਨੂੰ ਮਾੜਾ ਮੋਟਾ ਸਮਝਾਈ, ਯਾਰ ਵੰਡ ਕੇ ਕਰ ਲਿਆ ਕਰਨਗੇ ਕੰਮ ਯਾਰ।
ਉਹ ਬਾਈ ਯਾਰ ਇਹੀ ਜੀ ਤਾਂ ਕੋਈ ਗੱਲ ਨਹੀਂ, ਤੈਨੂੰ ਭੁਲੇਖਾ ਲੱਗਿਆ ਹੋਣਾ। ਮੈਂ ਦੁਪਹਿਰ ਦਾ ਘਰੇ ਤਾਂ ਹੈਗਾ, ਰੋਟੀ ਫੜਾ ਕੇ ਗਈ ਹੈ ਹੁਣ। ਇਹੀ ਜੀ ਗੱਲ ਹੀ ਨਹੀਂ ਹੈਗੀ ਕੋਈ ਜਿਹੀ ਜੀ ਤੂੰ ਕਹੀ ਜਾਂਦਾ।
ਉਹ ਮੈਂ ਵੀ ਬਾਲੀਆਂ ਬੁੜੀਆਂ ਦੀਆਂ ਗੱਲਾਂ 'ਚ ਨਹੀਂ ਆਉਂਦਾ ਹੁੰਦਾ, ਬੇਬੇ ਦਾ ਸਾਰਾ ਦਿਨ ਘਰੇ ਰਹਿੰਦੀ ਹੈ, ਬੇਬੇ ਹੀ ਦੱਸਦੀ ਹੈ ਮੈਨੂੰ, ਮੈਨੂੰ ਕਿਹੜਾ ਪਤਾ ਹੈਗਾ।
ਹੂੰ ਹਾਂ, ਉਹ ਯਾਰ ਉਹੀ ਮਰੇ ਜਾਂਦਾ, ਬੀਬੀ ਨੇ ਤਾਂ ਕਲੇਸ਼ ਪਵਾਉਣਾ ਹੈਗਾ ਹਰੇਕ ਗੱਲ ਤੇ, ਨਿੱਕੀ ਨਿੱਕੀ ਗੱਲ ਤੇ ਉਹ ਕਲੇਸ਼ ਪਵਾ ਦੂਗੀ।
ਉਹ ਤਾਂ ਗੱਲ ਭਾਈ ਮੈਂ ਵੀ ਮੰਨਦਾ ਹੈਗਾ, ਗਗਨ ਪੜ੍ਹੀ ਲਿਖੀ ਹੈ।
ਹੂੰ ਹੂੰ ਉਹ ਬਾਈ ਯਾਰ ਇੱਕ ਹੋਰ ਗੱਲ ਦੱਸਦਾ ਤੈਨੂੰ, ਉਹਨੇ ਵਿਆਹ ਤੋਂ ਪਹਿਲਾਂ ਗੱਲ ਕੀਤੀ ਸੀ ਵੀ ਮੈਂ ਪਸ਼ੂਆਂ ਦਾ ਕੰਮ ਨਹੀਂ ਮੈਂ ਕਰਨਾ ਹੈਗਾ। ਤੂੰ ਇੱਕ ਹੋਰ ਗੱਲ ਦੇਖ, ਉਹਨੂੰ ਸਫਾਈ ਪਸੰਦ ਹੈ, ਜਿੱਦੇ ਦੀ ਘਰੇ ਆਈ ਹੈ ਆਪਣੇ ਉਹ ਮਜਾਲ ਹੈ ਕਿਤੇ ਖਲਾਰਾ ਪਿਆ ਦਿਖਿਆ ਹੋਵੇ।
ਉਹ ਜੇ ਗਗਨ ਪੜ੍ਹੀ ਲਿਖੀ ਹੈ, ਇਹਦਾ ਮਤਲਬ ਇਹ ਤਾਂ ਨਹੀਂ ਵੀ ਘਰ ਦਾ ਕੰਮ ਹੀ ਨਹੀਂ ਕਰਨਾ।
ਉਹ ਯਾਰ ਕੰਮ ਤਾਂ ਸਾਰੀ ਹੀ ਕਰਾਉਂਦੀ ਐ, ਉਹਦੀ ਕਦਰ ਕਰੇ ਚਾਹੇ ਨਾ ਕਰੇ ਕੋਈ।
ਉਹ ਬਾਈ ਮੇਰੇ ਨਾਲ ਬਾਈ ਬਹਿਸ ਨਾ ਕਰ ਯਾਰ, ਠੀਕ ਹੈ?
ਹੂੰ
ਬੇਬੇ ਦੇ ਸਾਹਮਣੇ ਗੱਲ ਕਰਦੇ ਆ, ਆ ਜਾ ਬਾਅਦ ਚੱਲਦੇ ਆ।
ਹੂੰ ਆ ਚੱਲ ਬੇਬੇ ਲਈ ਬਾਗ ਚੱਲਦੇ ਆ।
ਉਹੀ ਤਾਂ ਗੱਲ ਆ ਬਾਈ, ਤੂੰ ਆਪਾਂ ਹੁਣ ਕੱਲੇ ਕੱਲੇ ਕਹੀ ਜਾਂਦੇ ਯਾਰ। ਬੇਬੇ ਆ ਗਿਆ ਗੋਗੀ, ਇਹਨੂੰ ਦੱਸ ਸਾਰੀ ਗੱਲ, ਇਹਦਾ ਮੇਰਾ ਯਕੀਨ ਨਹੀਂ ਕਰਦਾ ਭੋਰਾ ਵੀ।
ਗੱਲ ਸੁਣ ਵੇ ਮੁੰਡਿਆ, ਹੈ ਗਗਨ ਸਾਰਾ ਦਿਨ ਨੀ ਉਹਨੂੰ ਟਿਕਣ ਦਿੰਦੀ ਹੈਗੀ, ਹੈ ਦੋ ਦੋ ਵਾਰੀ ਤਾਂ ਪੋਚੇ ਲਵਾਉਂਦੇ ਆ ਠੰਡੇ ਪਾਣੀ ਨਾਲ, ਤੇ ਵੀ ਉਹਨੂੰ ਵੀ ਭਾਈ ਠੰਡ ਲੱਗਦੀ ਹੈਗੀ।
ਹਾਂ
ਜੇ ਉਹ ਵਿਚਾਰੀ ਸਿੱਧੀ ਸਾਦੀ ਹੈਗੀ ਤਾਂ ਸਾਰਾ ਦਿਨ ਹੁਣ ਉਹੀ ਤਾਂ ਨਾ ਲੱਗੀ ਰਹੇ ਕੰਮ ਤੇ, ਮਾੜਾ ਮੋਟਾ ਤਾਂ ਉਹਨੂੰ ਕਰਨਾ ਹੀ ਚਾਹੀਦਾ ਹੈਗਾ।
ਹੂੰ ਅੱਛਾ ਇਹ ਆ ਗੱਲ,
ਹੋਰ ਮੇਰਾ ਮੈਂ ਤਾਂ ਹੁਣ ਸਾਰਾ ਦਿਨ ਦੇਖਦੀ ਆ ਭਾਈ, ਤੁਸੀਂ ਤਾਂ ਬਾਹਰ ਵਗ ਜਾਂਦੇ ਹੋਗੇ ਹੁਣ।
ਚੱਲ ਮੈਂ ਕਰਦਾ ਗੱਲ ਉਹਦੇ ਨਾਲ ਫਿਰ।
ਹਾਂ ਭਾਈ ਗੱਲ ਕਰੋ, ਮੈਂ ਇੱਥੋਂ ਨਹੀਂ ਆਇਆ ਹੁੰਦਾ ਹੈਗਾ ਬਰਦਾਸ਼ਤ ਕਰਨਾ ਹੈਗਾ। ਮੈਂ ਤਾਂ ਤੁਹਾਨੂੰ ਦੱਸਤਾ, ਦੇਖ ਮੈਂ ਤਾਂ ਦੱਸਦੀ ਨਹੀਂ ਤੀ ਵੀ ਕਲੇਸ਼ ਨਾ ਪੈ ਜੇ ਘਰੇ।
ਇੰਨਾ ਕੁਛ ਹੋ ਰਿਹਾ ਘਰੇ, ਮੈਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ।
ਫਿਰ ਭਾਈ ਆਪਾਂ ਹੁਣ ਐ ਸੋਚੀਏ ਵੀ ਉਹਦੀ ਜਾਨ ਤਾਂ ਨਹੀਂ ਵਿਚਾਰੀ ਦੀ ਲੈਣੀ ਹੈਗੀ ਸਾਰਾ ਦਿਨ।
ਚੱਲ ਫਿਰ ਕਰਦਾ ਗੱਲ ਮੈਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਕਰਦਾ ਗੱਲ।
ਆ ਗਿਆ ਯਕੀਨ ਬਾਈ?
ਗਗਨ, ਗਗਨ ਆਈ ਮੜਾ ਇੱਕ ਗੱਲ ਸੁਣ ਮੇਰੀ,
ਹਾਂਜੀ, ਆਉਣੀ ਆ। ਹਾਂਜੀ, ਕੀ ਹੋ ਗਿਆ?
ਬੈਠੀ ਇੱਕ ਮਿੰਟ।
ਦੱਸੋ।
ਓਏ ਆਵਾਜ਼ ਤਾਂ ਮੈਂ ਐ ਮਾਰੀ ਸੀ, ਮੈਨੂੰ ਬਿੱਕਰ ਤੇ ਬੀਬੀ ਐ ਕਹਿੰਦੇ ਨੇ, ਕਹਿੰਦੇ ਗਗਨ ਸਾਰਾ ਦਿਨ ਰਾਮਣ ਤੋਂ ਕੰਮ ਕਰਾਈ ਜਾਂਦੀ ਰਹਿੰਦੀ ਐ, ਆਪ ਨਾਲ ਡੱਕਾ ਨਹੀਂ ਤੋੜਦੀ।
ਸਾਰਾ ਦਿਨ ਤਾਂ ਮੈਂ ਕੰਮ ਕਰਦੀ ਆ, ਤੁਹਾਨੂੰ ਕੌਣ ਕਹਿੰਦਾ ਵੀ ਨਹੀਂ ਕਰਦੀ? ਪਰ ਮੇਰੀ ਕਿੱਥੇ ਕਦਰ ਹੈ? ਕਦਰ ਤਾਂ ਉਹ ਸਿੱਧੀ ਜਿਹੀ ਦੀ ਹੈ, ਸਾਰਾ ਦਿਨ ਉਹ ਤੇ ਤਰਸ ਹੈ, ਇਹ ਤਾਂ ਸਿੱਧੀ ਹੈ, ਇਹਦੇ ਤਾਂ ਪੇਕੇ ਨਹੀਂ, ਇਹ ਆਏ ਆ ਫਲਾਨਾ, ਤੇ ਐਂ ਕਰ ਕਰਕੇ ਉਹਨੂੰ ਸਿਰ ਚੜਾ ਰੱਖਿਆਗਾ। ਕੀ ਗੱਲ, ਮੈਂ ਵੀ ਤਾਂ ਇਸ ਘਰ ਦੀ ਨੂੰਹ ਆ, ਉਹ ਵੀ ਨੂੰਹ ਆ, ਜੇ ਉਹ ਕੰਮ ਕਰਦੀ ਹੈ ਫਿਰ ਕੀ ਹੋ ਗਿਆ, ਮੈਂ ਵੀ ਤਾਂ ਕਰਦੀ ਆਂਗੀ।
ਓ ਯਾਰ ਮੈਂ ਐ ਗੱਲ ਨਹੀਂ ਕਰਦਾ, ਮੈਂ ਤਾਂ ਐ ਗੱਲ ਕਰਦਾ ਵੀ ਜੇ ਚੱਲ ਉਹ ਸਿੱਧੀ ਸਾਦੀ ਐ, ਤੂੰ ਉਹਦੇ ਨਾਲ ਕਰਾ ਦਿਆ ਕਰ ਮਾੜਾ ਮੋਟਾ ਕੰਮ।
ਨਾਲ ਕਰਾਉਣ ਨੂੰ ਮੈਂ ਕੀ ਨਹੀਂ ਕਰਦੀ, ਸਾਰੇ ਕੱਪੜੇ ਧੋਣੀ ਆ ਮੈਂ, ਤਿੰਨੇ ਟਾਈਮ ਤੁਹਾਨੂੰ ਤਾਜ਼ੀ ਰੋਟੀ ਪਕਾ ਕੇ ਦਿੰਨੀ ਆ, ਹੋਰ ਉਤਲੇ ਕਿੰਨੇ ਕੰਮ ਹੁੰਦੇ ਨੇ ਰਸੋਈ ਦੇ। ਤੇ ਜੇ ਉਹ ਮਾੜਾ ਮੋਟਾ ਗੋਹਾ ਕੂੜਾ ਕਰ ਲੈਂਦੀ ਆ, ਉਹ ਕਰ ਲੈਂਦੀ ਆ, ਤਾਂ ਅਕੇ ਉਹੀ ਕੰਮ ਕਰਦੀ ਆ ਕਿ ਗਗਨ ਤਾਂ ਕੋਈ ਕੰਮ ਨਹੀਂ ਕਰਦੀ ਹੈਗੀ।
ਓ ਯਾਰ ਤੂੰ ਤਾਂ ਉਹੀ ਗੁੱਸਾ ਕਰ ਗਈ ਯਾਰ।
ਗੱਲ ਗੁੱਸੇ ਵਾਲੀ ਨਹੀਂ ਹੈਗੀ ਗੀ, ਜੇ ਇੱਕ ਅੱਧਾ ਕੰਮ ਉਹ ਤੋਂ ਕਹਿ ਕੇ ਕਰਾ ਵੀ ਲੈਂਦੀ ਆ, ਫਿਰ ਕਿਹੜਾ ਆਫਤ ਆ ਗਈ? ਨਾਲੇ ਉਹ ਕਿਹੜਾ ਆਪ ਕਰ ਲੈਂਦੀ ਆ, ਸਿਰ ਤੇ ਖੜ ਕੇ ਕਰਾਉਣਾ ਪੈਂਦਾ। ਜੇ ਇੱਧਰ ਉੱਧਰ ਹੋ ਜਾਂਦੀ ਆ ਤਾਂ ਦੁੱਗਣਾ ਵਿਗਾੜ ਕੇ ਧਰ ਦਿੰਦੀ ਆ।
ਓਏ ਮੈਂ ਤਾਂ ਐਂ ਕਹਿਣਾ ਵੀ ਘਰ 'ਚ ਕਲੇਸ਼ ਨਾ ਪਵੇ, ਅਸੀਂ ਦੋਨੇ ਭਾਈਆਂ ਨੇ ਤਾਂ ਬਾਹਰ ਹੀ ਰਹਿਣਾ ਹੁੰਦਾ ਹੈਗਾ, ਮਗਰੋਂ ਤਾਂ ਤੁਸੀਂ ਰਹਿਣਾ ਇੱਥੇ।
ਤੁਸੀਂ ਨਾ ਘਰ ਦੀ ਟੈਨਸ਼ਨ ਨਾ ਲਓ, ਮੈਂ ਘਰ ਦਾ ਕੰਮ ਆਪ ਹੀ ਸਾਰਾ ਸਾਂਭ ਲੂੰਗੀ। ਨਾਲੇ ਜਦੋਂ ਘਰ ਦੀਆਂ ਗੱਲਾਂ ਬੰਦਿਆਂ 'ਚ ਜਾਣ ਲੱਗ ਜਾਣ ਨਾ, ਤਾਂ ਘਰ ਘਰ ਨਹੀਂ ਰਹਿੰਦਾ ਹੈਗਾ।
ਚੱਲ ਯਾਰ ਕਰ ਆਪਦਾ ਕੰਮ ਜਾ ਕੇ ਯਾਰ।
ਕਰਦੀ ਆਂ ਕੰਮ, ਅੱਜ ਕਿਹੜਾ ਕੋਈ ਨਵਾਂ ਕੰਮ ਹੈ, ਰੋਜ਼ ਹੀ ਕਰਦੀ ਆਂ। ਗੱਲ ਕਰਨਾ ਤਾਂ ਮੇਰਾ ਕੋਈ ਨਾ ਹੈ, ਨਾ ਮੇਰੀ ਕੋਈ ਕਦਰ ਹੈ।
ਉਹ ਗੱਲ ਐਂ ਆ ਯਾਰ ਵੀ ਇਹ ਕਹਿੰਦੇ ਕੰਮ ਨਹੀਂ ਕਰਦੀ, ਹੁਣ ਆਪਾਂ ਨੂੰ ਇਹ ਐਂ ਕਰਨਾ ਪਊਗਾ, ਦੋ ਚਾਰ ਦਿਨ ਮੈਨੂੰ ਲੱਗਦਾ ਘਰੇ ਰਹਿਣਾ ਪਊ, ਘਰੇ ਰਹਿ ਕੇ ਦੇਖਦਾ ਵੀ ਕੰਮ ਕੌਣ ਕਰਦਾ ਕੌਣ ਨਹੀਂ ਕਰਦਾ।
ਲੈ ਗਗਨ ਵਾਲੇ ਸ਼ੀਸ਼ੇ 'ਚ ਨਾ ਸਿਰ ਵਾਹ ਕੇ ਆਉਣੀ ਆ। ਕਿੰਨਾ ਵਧੀਆ ਲੱਗਦਾ ਸ਼ੀਸ਼ੇ 'ਚ ਸਿਰ ਵਾਹੁਣਾ।
ਨਾ ਰਮਨ, ਤੂੰ ਇੱਥੇ ਕੀ ਕਰੀ ਜਾਂਦੀ ਹੈਗੀ?
ਸਿਰ ਵਾਹੁੰਦੀ ਸੀ।
ਨਾ ਫਿਰ ਬਾਹਰ ਵਾਲਿਆਂ ਦੀ ਆਹ ਦੇਖ ਲੈ ਕਿੰਨੇ ਵਾਲ ਖਿਲਰੀ ਜਾਂਦੇ ਆ ਅੰਦਰ।
ਤੁਸੀਂ ਵੀ ਤਾਂ ਰੋਜ਼ ਇੱਥੇ ਹੀ ਵਾਹੁੰਦੇ ਹੋ।
ਅੱਛਾ, ਹੁਣ ਤੂੰ ਮੇਰੀਆਂ ਰੀਸਾਂ ਕਰਿਆ ਕਰੇਂਗੀ? ਚੱਲ ਜਾ ਬਾਹਰ ਜਾ ਕੇ ਬਾਲਾ ਸਿਰ, ਇੱਥੇ ਦੇਖ ਲੈ ਕਿੰਨੇ ਵਾਲ ਖਿਲਾਰਤੇ।
ਚੱਲ ਬਾਹਰੇ ਪਾ ਲੈਂਦੀ।
ਕੁੜੇ ਰਾਮ ਨਾ ਬਾਲਿਆ ਸਿਰ?
ਹਾਂ ਬੀਬੀ, ਹਾਂ ਬਾਲੇ ਸਿਰ ਤਾਂ।
ਕੁੜੇ ਕੋਈ ਨਹਾ ਨੂੰ ਵੀ ਲਿਆ ਕਰ, ਸਾਰਾ ਦਿਨ ਨਾ ਕੰਮਾਂ 'ਚ ਰੋਲੀ ਰਹਿਣੀ ਐ ਤੂੰ, ਹੈਂ? ਕਦੇ ਪਸ਼ੂਆਂ 'ਚ ਫਿਰਦੀ ਰਹਿਣੀ ਐ, ਕਦੇ ਤੂੰ ਪੋਚੇ ਲਾਉਂਦੀ ਫਿਰਦੀ ਰਹਿਣੀ ਐ, ਹੈਂ? ਨਹਾਉਣ ਦਾ ਵੀ ਟਾਈਮ ਕੱਢ ਲਿਆ ਕਰ ਪੁੱਤ, ਨਹਾ ਧੋ ਕੇ ਫੇਰ ਕੰਮ ਕਰਿਆ ਕਰ ਤੂੰ।
ਨਹਾਉਣੀ ਆ ਬਸ, ਮੈਂ ਪਾਣੀ ਗਰਮ ਲਾਇਆ ਪਿਆ ਸੀ, ਨਹਾ ਕੇ ਆਉਣੀ ਆ।
ਕਾਹਨੂੰ ਤੇਰੇ ਤਾਂ ਨਾ ਸਾਰਾ ਦਿਨ ਸੁਰਤੀ ਕੰਮਾਂ 'ਚ ਹੀ ਰਹਿੰਦੀ ਹੈਗੀ।
ਨਾ ਜਾਨੀ ਆ ਬੀਬੀ, ਨਹਾ ਕੇ ਆਉਣੀ।
ਹੋਰ ਜਾ ਨਹਾ ਆ।
ਰਾਵਣ, ਤੂੰ ਕਿੱਧਰ ਤੁਰ ਪਈ? ਕੰਮ ਤਾਂ ਇੰਨਾ ਪਿਆ ਕਰਨ ਵਾਲਾ, ਤੂੰ ਹੁਣ ਨਹਾਉਣ ਤੁਰ ਪਈ।
ਬੀਬੀ ਕਹਿੰਦੀ ਪਹਿਲਾਂ ਨਹਾ ਲੈ ਫੇਰ ਕੰਮ ਕਰ ਲਈ।
ਲੈ ਕੰਮ ਫੇਰ ਤੂੰ ਨਹਾ ਨੂੰ ਫੇਰ ਲਈ, ਢੇਰ ਲੱਗਾ ਪਿਆ ਕੱਪੜਿਆਂ ਧੋਣ ਵਾਲਾ, ਪਹਿਲਾਂ ਕੱਪੜੇ ਤਾਂ ਧੋ ਲੈ, ਫੇਰ ਨਹਾਉਂਦੀ ਫਿਰੀ ਤੂੰ।
ਚੱਲ ਕੱਪੜੇ ਧੋ ਲੈਣੀ ਆ।
ਓਏ ਮੈਂ ਤਾਂ ਘਰੇ ਨਿਗਾਹ ਰੱਖਣੀ ਸੀ, ਮੈਂ ਤਾਂ ਉੱਧਰ ਵਗ ਗਿਆ। ਚੱਲ ਦੇਖਾਂ ਜਾ ਕੇ ਛੇਤੀ।
ਸਿੰਦਰੇ ਭੈਣੇ ਘਰੇ ਹੀ ਆ?
ਹਾਂ ਭੈਣੇ, ਨੰਗੇ ਆ ਜਾ।
ਕੀ ਕਰਦੀ ਸੀ?
ਕੁਛ ਨਹੀਂ ਕਰਦੀ ਤੀ ਭੈਣੇ, ਕਰਨਾ ਕੀ ਹੈ, ਟਾਈਮ ਪਾਸ ਹੈ, ਸਿਆਲਾਂ ਦੇ ਦਿਨ ਨੇ ਨਿੱਕੇ ਨਿੱਕੇ।
ਨੀ ਭੈਣੇ, ਤੇਰੀ ਨੂੰਹ ਤਾਂ ਵੱਡੀ ਨਾ ਗਊ ਆ, ਸਾਰਾ ਦਿਨ ਕੰਮ ਕਰਦੀ ਰਹਿੰਦੀ ਆ ਉਹ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਵੀ ਆ ਉਹ।
ਚੰਗੀਆਂ ਨੇ ਭੈਣੇ ਦੋਨੇ, ਇੱਕ ਤਾਂ ਉਧਰ ਚੁੱਲ੍ਹੇ ਚੌਂਕੇ ਦਾ ਦੇਖ ਲੈਂਦੀ ਐ ਤੇ ਇੱਕ ਪਸ਼ੂਆਂ ਪਸ਼ੂਆਂ ਦਾ ਕਰ ਲੈਂਦੀ ਐ, ਰਲ ਮਿਲ ਕੇ ਕੰਮ ਕਰ ਲੈਂਦੀਆਂ ਨੇ।
ਚੱਲ ਭੈਣੇ ਚੰਗੀ ਗੱਲ ਆ ਗਈ, ਦੇਖੀ ਜਾਂਦੇ ਹੁਣ ਤਾਂ ਸਾਨੂੰ ਸਾਰਾ ਪਤਾ ਹੀ ਆ।
ਹੋਰ ਭੈਣੇ ਦੱਸ ਸਰਜੀਤ ਕੁਰੇ, ਤੂੰ ਕਿਵੇਂ ਆਈ ਤੀਗੀ?
ਭੈਣੇ ਸਾਡੀ ਤੇ ਨਾ ਮੋਟਰ ਮੱਚ ਗਈ ਕੱਖਾਂ ਵਾਲੀ, ਤੇ ਤੁਹਾਡੇ ਨਾ ਮਟੋਕਾ ਕਰਾਂਗੇ ਅਸੀਂ।
ਹਾਂ, ਕੋਈ ਨਹੀਂ, ਕਰ ਲਿਓ ਭੈਣੇ ਚਾਰ ਦਿਨ।
ਲੈ ਚੰਗਾ ਭੈਣੇ, ਉਹ ਕੱਖ ਲੈਣ ਗਿਆ ਹੋਇਆਗਾ, ਤੁਹਾਡੇ ਨਾ ਟੋਕਾ ਕਰਨ ਕੇ ਲੈ ਜੂਗਾ ਉਹ, ਤੇ ਮੈਂ ਜਾਨੀ ਆ।
ਚੰਗਾ। ਸੂਹਾਂ ਲੈਂਦੀ ਫਿਰਦੀ ਐ, ਕਹਿੰਦੀ ਐ ਟੋਕਾ ਕਰਕੇ ਲੈ ਜੂਗਾ।
ਲੈ ਦੇਖ ਲੈ ਹਨਾ, ਨੂੰਹਾਂ ਦੇ ਪਰਦੇ ਰੱਖਦੀ ਹੈਗੀ। ਐ ਵੱਡੀ ਤਾਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਐ, ਛੋਟੀ ਕਰਦੀ ਨਹੀਂ ਹੈਗੀ, ਡੱਕਾ ਨਹੀਂ ਤੋੜਦੀ ਹੈਗੀ। ਚੱਲ ਆਪਾਂ ਕੀ ਲੈਣਾ ਮਣ।
ਭਾਬੀ ਦੇ ਭਾਂਡੇ ਧੋਈ ਜਾਂਦੀ ਹੈ, ਗਗਨ ਫੋਨ ਤੇ ਬੈਠੀ ਹੈ। ਕੀ ਕਰਿਆ ਜੀ?
ਹਾਏ, ਕੀ ਕਰਨਾ ਸੀ, ਮੈਂ ਤਾਂ ਥੱਕੀ ਪਈ ਆਂ।
ਕਾਹਦੇ ਨਾਲ ਥੱਕ ਗਈ ਤੂੰ?
ਕੰਮ ਕਰਕੇ।
ਕੰਮ ਤਾਂ ਸਾਰਾ ਦਿਨ ਭਾਬ- ਭਾਬੀ ਨੇ ਕੀਤਾ ਹੈ। ਤੂੰ ਫੋਨ ਤੇ ਗੱਲਾਂ ਕਰ ਕਰ ਗਈ ਥੱਕ ਗਈ ਕੱਲੀ।
ਅੱਛਾ, ਮੈਨੂੰ ਪਤਾ ਲੱਗਣ ਲੱਗ ਗਿਆ ਕਿੱਥੋਂ ਬੋਲਦੇ ਤੁਸੀਂ। ਲਾਤੀਆਂ ਬੇਬੇ ਨੇ ਤੁਹਾਨੂੰ ਵੀ ਉਂਗਲਾਂ, ਉਹਦੀ ਜ਼ਬਾਨ ਬੋਲਦੇ ਹੋ।
ਤੂੰ ਬੱਸ ਕਰ, ਦੋ ਤਿੰਨ ਦਿਨਾਂ ਤੋਂ ਨਾ ਮੇਰੀ ਸੋਡੇ ਦੀ ਨਿਗਾਹ ਹੈ। ਤੂੰ ਉਹਦੀ ਇੱਜ਼ਤ ਤਾਂ ਕੀ ਕਰਨੀ ਸੀ ਜੇ ਉਹ ਥੋੜੀ ਮੋਟੀ ਭੋਲੀ ਹੈ ਤੇਥੋਂ ਹੈ ਤਾਂ, ਪਰ ਆਪਣੇ ਤੋਂ ਵੱਡੀ। ਮੈਂ ਬੇਬੇ ਦੀਆਂ ਗੱਲਾਂ ਤੇ ਯਕੀਨ ਨਹੀਂ ਕੀਤਾ ਸੀ, ਜਦੋਂ ਮੈਂ ਆਪਦੀ ਅੱਖੀ ਦੇਖਿਆ ਮੈਨੂੰ ਫੇਰ ਯਕੀਨ ਹੋਇਆ।
ਨਾ ਲੱਗ ਗਿਆ ਪਤਾ ਹੁਣ ਤੈਨੂੰ, ਸੱਚ ਤਾਂ ਸਾਹਮਣੇ ਆ ਹੀ ਜਾਂਦਾ ਹੈ। ਸਿਆਣੇ ਕਹਿੰਦੇ ਨੇਗੇ ਕਿੰਨੇ ਮਰਜ਼ੀ ਪੜਦੇ ਪਾ ਲੋ ਨਾ। ਇਹ ਸਾਰਾ ਦਿਨ ਉਹਨੂੰ ਵਿਚਾਰੀ ਨੂੰ ਕਹਿੰਦੀ ਐ, ਆ ਨਹੀਂ ਕਰਨਾ, ਉਹ ਨਹੀਂ ਕਰਨਾ, ਆ ਕਰਨਾ, ਉਹ ਕਰਨਾ ਹੈ, ਸਾਰਾ ਇੱਥੇ ਸਿਰ ਨਹੀਂ ਵਾਹੁਣਾ, ਇੱਥੇ ਆ ਨਹੀਂ ਕਰਨਾ ਹੈਗਾ। ਜੇ ਇਹਨੂੰ ਕਹੇ ਭਲਾ ਸਾਰਾ ਦਿਨ ਕੋਈ, ਫਿਰ ਚੱਲ ਲੂਗੀ?
ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ, ਉਹ ਵਿਚਾਰੀ ਸਿੱਧੀ ਸਾਦੀ ਹੈ। ਜੇ ਮੈਂ ਉਹਨੂੰ ਦੱਸ ਦਿੰਨੀ ਆ ਵੀ ਤੂੰ ਆਹ ਕੰਮ ਐਂ ਕਰ ਲੈ ਜਾਂ ਮੈਂ ਉਹ ਤੋਂ ਕਰਵਾ ਲੈਣੀ ਆ, ਉਹਨੂੰ ਮੈਂ ਕੰਮ ਕਰਨਾ ਹੀ ਸਿਖਾਉਣੀ ਹੈਗੀ, ਉਹ ਤੇ ਮੈਂ ਦੱਸ ਕਿਹੜਾ ਜ਼ੁਲਮ ਕਰਤਾ?
ਤੈਨੂੰ ਢੰਗ ਨਹੀਂ ਹੈਗਾ ਕੰਮ ਕਰਾਉਣ ਦਾ। ਤੂੰ ਇਹ ਗੱਲ ਕਹਿ ਵੀ ਆ ਜਾ ਭੈਣੇ ਆਪਾਂ ਆਹ ਕਰੀਏ, ਆ ਜਾ ਭੈਣੇ ਆਪਾਂ ਆਹ ਕਰੀਏ, ਲੈ ਕੱਪੜੇ ਧੋ ਲਈਏ, ਲੈ ਮੈਂ ਤੈਨੂੰ ਰੋਟੀ ਪਕਾਉਣ ਸਿਖਾ ਦਨੀ ਹੈਗੀ। ਇਹ ਐਂ ਸਿਖਾਈਦਾ ਹੁੰਦਾ ਕੰਮ ਜੇ ਸਿਖਾਉਣਾ, ਇਹ ਨਹੀਂ ਹੈਗਾ ਉਹ ਕਰ ਲੈ, ਉਹ ਕਰ ਲੈ, ਐ ਨਹੀਂ ਆਰਡਰ ਦੇਈਦਾ ਹੁੰਦਾ।
ਅੱਛਾ, ਇਹ ਗੱਲ ਕਹਿੰਦੇ ਹੋ ਤੁਸੀਂ। ਵੈਸੇ ਉਹ ਤੁਹਾਡੀ ਗੱਲ ਵੀ ਸਹੀ ਹੈ, ਇਹ ਤੁਹਾਡੀ ਗੱਲ ਨਾਲ ਨਾ ਮੇਰੀ ਅੱਖਾਂ ਖੁੱਲ ਗਈਆਂ, ਮੈਨੂੰ ਐ ਨਹੀਂ ਉਹਦੇ ਨਾਲ ਕਰਨਾ ਚਾਹੀਦਾ। ਚੱਲ ਕੋਈ ਨਾ, ਅੱਗੇ ਤੋਂ ਨਾ ਮੈਂ ਉਹਦੇ ਨਾਲ ਮਿਲ ਕੇ ਕੰਮ ਕਰਿਆ ਕਰੂੰਗੀ, ਨਾਲੇ ਉਹਨੂੰ ਸਿਖਾ ਦੂੰਗੀ ਜਿਹੜੇ ਕੰਮ ਉਹਨੂੰ ਨਹੀਂ ਕਰਨੇ ਆਉਂਦੇ।
ਚੱਲ ਮੰਮੀ ਆਪਾਂ ਐਂ ਕਰਦੇ ਆਂ, ਇੱਕ ਮੌਕਾ ਇਹਨੂੰ ਦੇ ਕੇ ਦੇਖ ਲੈਂਦੇ ਆਂ। ਗੱਲ ਸੁਣ, ਕੀ ਪਤਾ ਚੰਗਾ ਵਰਤਾਓ ਕਰਨ ਨਾਲ ਉਹ ਠੀਕ ਹੀ ਹੋ ਜੇ।
ਚੱਲ ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਅੱਗੇ ਤੋਂ ਨਾ ਮੈਂ ਧਿਆਨ ਰੱਖੂੰਗੀ, ਨਾਲੇ ਮੈਂ ਉਹਨੂੰ ਸਿਖਾਉਂਗੀ ਵੀ ਦੋ ਚਾਰ ਜਾਣੇ 'ਚ ਬੈਠ ਕੇ ਕਿਵੇਂ ਗੱਲਬਾਤ ਕਰੀਦੀ ਹੈ, ਨਾਲੇ ਮੈਂ ਉਹਨੂੰ ਸਾਰਾ ਕੁਝ ਸਿਖਾ ਦੂੰਗੀ। ਤੁਸੀਂ ਟੈਨਸ਼ਨ ਨਾ ਲਓ, ਹੁਣ ਮੈਂ ਉਹਨੂੰ ਆਪੇ ਸਿਆਣੀ ਕਰ ਲੂੰਗੀ ਹੌਲੀ ਹੌਲੀ।
ਗਲਤੀ ਹੈ, ਜੇ ਤੈਨੂੰ ਗਲਤੀ ਦਾ ਅਹਿਸਾਸ ਹੋ ਗਿਆ, ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ ਹੁੰਦੇ ਪੁੱਤ। ਜਾਂ ਕੰਮ ਧੰਦਾ ਕਰ ਲੋ ਰਲ ਮਿਲ ਕੇ ਦੋਨੇ ਹੁਣ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਐਪਰੀਸ਼ੀਏਟ ਕੀਤਾ ਜੀ, ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਹੁਣ ਆਈ ਕਮੈਂਟਾਂ ਦੀ ਵਾਰੀ।
ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਪਰਮਜੀਤ ਕੌਰ ਗਿੱਲ ਕੈਨੇਡਾ, ਗੁਰਪ੍ਰੀਤ ਸਿੰਘ, ਜਸਵੀਰ ਕੌਰ, ਗੋਬਿੰਦ ਰਾਮ, ਸੁਰੇਸ਼ ਕੁਮਾਰ, ਹਰਨੈਬ ਰਾਮ, ਸਤਪਾਲ ਸ਼ਰਮਾ, ਬਲਜਿੰਦਰ ਗਿੱਲ ਯੂਕੇ ਇੰਗਲੈਂਡ, ਸ਼ੁਭਕਰਨ ਸਿੰਘ, ਮਨਜੀਤ ਔਲਖ ਠੀਕਰੀ ਵਾਲਾ, ਸੁਖਮੀਨ ਕੌਰ, ਹਰਜੀਤ ਕੌਰ ਚੀਕਾ, ਸ਼ਿੰਦਰ ਸਿੰਘ, ਸੰਦੀਪ ਬੁਟੀਕ, ਜਸ਼ਨਦੀਪ ਜਸ਼ਨ, ਤੋਇਸ਼ ਭਾਰਦਵਾਜ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਰਦੇ ਰਿਹਾ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਨਾਂ ਹੈ ਜਿਹੜੇ ਅਗਲੀ ਵੀਡੀਓ ਦੇ ਵਿੱਚ ਬੋਲੇ ਜਾ ਸਕਣ। ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।